ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਡਾਕਟਰ ਨੇ ਗੋਡੇ ਚੇਂਜ ਕਰਨ ਲਈ ਕਹਿ ਦਿੱਤਾ ਹੈ ਪਰ ਤੁਹਾਨੂੰ ਕੋਈ ਸਮੱਸਿਆ ਹੈ ਜਾਂ ਤੁਹਾਨੂੰ ਸ਼ੂਗਰ ਹੈ ਜਾਂ ਤੁਹਾਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ, ਤੁਹਾਡਾ ਆਪਰੇਸ਼ਨ ਨਹੀਂ ਹੋ ਸਕਦਾ, ਤਾਂ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਗੋਡਿਆਂ ਦਾ ਗੈਪ ਵੱਧ ਜਾਵੇ। ਦਰਅਸਲ ਹੁੰਦਾ ਕੀ ਹੈ, ਹੌਲੀ-ਹੌਲੀ ਜਦੋਂ ਆਪਣੇ ਮਸਲ ਵੀਕ ਹੁੰਦੇ ਜਾਂਦੇ ਆ, ਆਪਣੇ ਗੋਡਿਆਂ ਦਾ ਗੈਪ ਘਟਣਾ ਸ਼ੁਰੂ ਹੋ ਜਾਂਦਾ, ਆਪਣੇ ਹੱਡੀ ਨਾਲ ਹੱਡੀ ਟਕਰਾਉਣੀ ਸ਼ੁਰੂ ਹੋ ਜਾਂਦੀ ਹੈ, ਗੈਪ ਘਟ ਜਾਂਦਾ ਔਰ ਆਪਣੇ ਜਦੋਂ ਆਪਾਂ ਤੁਰਦੇ ਹਾਂ, ਪੌੜੀਆਂ ਚੜ੍ਹਦੇ ਹਾਂ ਜਾਂ ਫਿਰ ਕਈ ਵਾਰੀ ਆਪਾਂ ਕੁਰਸੀ ਤੇ ਬੈਠਦੇ ਹਾਂ, ਆਪਣੇ ਗੋਡਿਆਂ 'ਚ ਦਰਦ ਬਹੁਤ ਜ਼ਿਆਦਾ ਹੁੰਦਾ ਹੈ। ਆਪਾਂ ਤੋਂ ਓਨਾ ਜ਼ੋਰ ਨਹੀਂ ਹੁੰਦਾ, ਜਦੋਂ ਆਪਾਂ ਖੜੇ ਹੋਣ ਲੱਗਦੇ ਹਾਂ ਆਪਣੇ ਗੋਡਿਆਂ 'ਚ ਦਰਦ ਰਹਿੰਦਾ ਹੈ। ਸੋ ਉਸ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਸੀਂ ਇੰਨੇ ਕੁ ਜੋਗੇ ਹੋ ਜਾਓਗੇ ਕਿ ਆਪਣੇ ਆਪ ਨੂੰ ਤੁਸੀਂ ਸੰਭਾਲ ਸਕਦੇ ਹੋ। ਅਸੀਂ ਇਹ ਕਸਰਤਾਂ ਉਹਨਾਂ ਪੇਸ਼ੈਂਟ ਲਈ ਇੱਥੇ ਆਪਣੀ ਕਲੀਨਿਕ ਤੇ ਵੀ ਦੱਸਦੇ ਹਾਂ ਜਿਹੜੇ ਲੋਕ ਨਹੀਂ ਚੱਲ ਸਕਦੇ, ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਹੈ, ਸ਼ੂਗਰ ਹੈ ਜਾਂ ਕੁਛ ਹੋਰ ਕੋਈ ਉਹਨਾਂ ਨੂੰ ਸਮੱਸਿਆ ਹੈ, ਹਾਰਟ ਦੀ ਸਮੱਸਿਆ ਹੈ। ਕਈ ਵਾਰ ਕੀ ਹੁੰਦਾ, ਆਪਣੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਆਪਾਂ ਆਪਦੇ ਗੋਡੇ ਨਵੇਂ ਪਵਾ ਲਈਏ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ ਗੋਡੇ ਦੇ ਗਠੀਏ ਲਈ। ਤੁਸੀਂ ਇਹ ਰੋਜ਼ਾਨਾ ਕਰੋਗੇ ਤਾਂ ਤੁਹਾਨੂੰ ਬਹੁਤ ਜਲਦੀ ਫਰਕ ਪੈਣ ਵਾਲਾ ਹੈ। ਇੱਕ ਗੱਲ ਹੋਰ, ਕਸਰਤਾਂ ਕਰਨ ਤੋਂ ਬਾਅਦ ਤੁਸੀਂ ਗੋਡੇ ਦੇ ਉੱਪਰ ਸੇਕ ਜ਼ਰੂਰ ਦੇਣਾ ਹੈ 15-15 ਮਿੰਟ, 20-20 ਮਿੰਟ ਲਈ ਗਰਮ ਪਾਣੀ ਵਾਲੀ ਬੋਤਲ ਨਾਲ। ਹਮੇਸ਼ਾ ਗੋਡੇ ਤੇ ਆਪਾਂ ਮੋਇਸਟ ਹੀਟ ਦੇਣੀ ਹੈ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੁਸੀਂ ਸਾਨੂੰ ਉੱਥੇ ਫੋਲੋ ਕਰ ਸਕਦੇ ਹੋ। ਔਰ ਸਾਡਾ ਫੇਸਬੁੱਕ ਤੇ ਪੇਜ ਹੈ S Hari Singh Saran physiotherapy clinic ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਔਰ ਅਗਰ ਤੁਸੀਂ ਸਾਡੇ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਅਸੀਂ ਤੁਹਾਨੂੰ ਦੱਸ ਦਈਏ, ਅਸੀਂ ਰੋਜ਼ਾਨਾ ਆਪਣੇ ਸਿਹਤ ਦੇ ਪ੍ਰਤੀ ਇੱਕ ਵੀਡੀਓ ਡੇਲੀ ਅਪਲੋਡ ਕਰਦੇ ਹਾਂ ਜੋ ਤੁਹਾਡੇ ਲਈ ਬਹੁਤ ਲਾਭਦਾਇਕ ਹੋਏਗੀ। ਸੋ ਤੁਸੀਂ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਤੌਲੀਆ ਲੈ ਲੈਣਾ ਔਰ ਤੌਲੀਏ ਨੂੰ ਗੋਲ ਕਰ ਲੈਣਾ ਚੰਗੀ ਤਰ੍ਹਾਂ।
ਗੋਲ ਕਰਕੇ ਇਸ ਨੂੰ ਤੁਸੀਂ ਆਪਦੇ ਗੋਡੇ ਦੇ ਵਿਚਾਲੇ ਜਿੰਨਾ ਕੁ ਤੁਹਾਤੋਂ ਗੋਡਾ ਮੁੜੇਗਾ ਉਨਾ ਕੁ ਤੁਸੀਂ ਮੋੜਨਾ ਔਰ ਇੱਥੋਂ ਫੜ ਕੇ, ਥੱਲਿਓਂ ਫੜ ਕੇ ਇਦਾਂ ਗੋਡਾ ਆਪਾਂ ਖਿੱਚਣ ਦੀ ਕੋਸ਼ਿਸ਼ ਕਰਨੀ ਜਿੰਨਾ ਆਪਾਂ ਖਿੱਚ ਸਕਦੇ ਹਾਂ। ਉਹਦੇ ਨਾਲ ਕੀ ਹੋਏਗਾ, ਜਦੋਂ ਆਪਾਂ ਇਹਨੂੰ ਖਿੱਚਾਂਗੇ ਇੱਥੇ ਜਿਹੜਾ ਗੈਪ ਹੈ ਉਹ ਵਧੇਗਾ। ਦੇਖੋ ਤੁਸੀਂ ਧਿਆਨ ਨਾਲ, ਥੱਲੋਂ ਫੜਿਆ, ਆ ਦੇਖੋ ਕੂਹਣੀਆਂ ਦੇ ਨਾਲ ਸਪੋਰਟ ਕਰ ਲਈ ਕਿ ਤੌਲੀਆ ਥੱਲੇ ਖਿਸਕੇ ਨਾ, ਔਰ ਆਪਾਂ ਇਸ ਨੂੰ ਪਿੱਛੇ ਨੂੰ ਖਿੱਚ ਦੇਣਾ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10, then relax. ਤੁਸੀਂ ਇਹ ਕਸਰਤ ਢੋਲ ਲਾ ਕੇ ਵੀ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਪਿੱਛੋਂ ਵੀ ਸਪੋਰਟ ਰਹੇਗੀ। ਦੇਖੋ ਤੁਸੀਂ ਧਿਆਨ ਨਾਲ, ਆਪਾਂ ਖਿੱਚਤਾ, ਇੱਥੇ ਆਪਾਂ ਹੋਲਡ ਕੀਤਾ 10 ਸੈਕਿੰਡ। 1 2 3 4 5 6 7 8 9 10, then relax. ਦੁਬਾਰਾ ਦੇਖੋ, ਦੂਸਰੀ ਸਾਈਡ ਕਰਕੇ ਦਿਖਾਉਂਦੇ ਆ। ਇਦਾਂ ਫੜਿਆ, ਥੱਲਿਓਂ ਦੇਖੋ, ਥੱਲੋਂ ਹੱਥ ਗਏ ਔਰ ਇਦਾਂ ਆਪਾਂ ਖਿੱਚਤਾ ਜ਼ੋਰ ਦੀ। ਇੱਥੇ ਆਪਾਂ 10 ਗਿਣੇ, 1 2 3 4 5 6 7 8 9 10, then relax. ਫਿਰ ਖਿੱਚਤਾ ਜ਼ੋਰ ਦੀ, 1 2 3 4 5 6 7 8 9 10, then relax. ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਹੁਣ ਦੂਜੀ ਕਸਰਤ ਕੀ ਹੈ? ਆਪਾਂ ਸਿੱਧੇ ਪੈ ਜਾਣਾ ਬੈੱਡ ਤੇ ਔਰ ਆਪਾਂ ਦੋਨੋਂ ਲੱਤਾਂ ਸਿੱਧੀਆਂ ਰਹਿਣਗੀਆਂ। ਆਪਾਂ ਪੈਰ ਨੂੰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ। ਇਹ ਨੀਚੋਂ ਆਪਾਂ ਆਪਣਾ ਦੂਸਰਾ ਪੈਰ ਲਾ ਕੇ ਦੇਖ ਲੈਣਾ, ਜਿੰਨਾ ਉਹ ਪੈਰ ਖੜਾ ਹੋਏਗਾ ਓਡੀ ਕੁ ਲੱਤ ਉੱਪਰ ਚੱਕਾਂਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10। ਦੂਸਰੀ ਸਾਈਡ ਵੀ ਸੇਮ ਇਦਾਂ ਹੀ ਕਰਾਂਗੇ ਆਪਾਂ, 1 2 3 4 5 6 7 8 9 10, then relax. 10 ਵਾਰੀ ਇੱਧਰ, 10 ਵਾਰੀ ਇੱਧਰ। ਆਪਾਂ ਇੱਕ ਇੱਕ ਵਾਰੀ ਕਰਕੇ ਦਿਖਾਇਆ ਤੁਹਾਨੂੰ, ਤੁਸੀਂ ਇਹ 10-10 ਵਾਰੀ ਕਰਨਾ ਦੋਨੋਂ ਸਾਈਡ। SLR ਕਹਿੰਦੇ ਆ ਇਹਨੂੰ, ਸਟ੍ਰੇਟ ਲੈਗ ਰੇਜ਼, ਦੋਨੋਂ ਸਾਈਡ ਕਰਨਾ। ਇਹ ਹੋਗੀ ਦੂਜੀ ਕਸਰਤ। ਤੀਜੀ ਕਸਰਤ ਕੀ ਹੈ? ਤੁਸੀਂ ਇੱਕ ਇਦਾਂ ਦਾ ਰੋਲ ਲੈ ਲੈਣਾ, ਫੋਮ ਰੋਲਰ ਕਹਿੰਦੇ ਆ ਇਹਨੂੰ। ਤੁਸੀਂ ਤੌਲੀਏ ਦਾ ਰੋਲ ਬਣਾ ਸਕਦੇ ਹੋ, 4 ਇੰਚੀ ਪਲਾਸਟਿਕ ਦਾ ਪਾਈਪ ਲੈ ਸਕਦੇ ਹੋ ਜਿਹੜਾ ਤੁਹਾਨੂੰ ਸੈਂਟਰੀ ਦੀ ਦੁਕਾਨ ਤੋਂ ਵੀ ਮਿਲ ਸਕਦਾ ਜਾਂ ਘਰੇ ਆਪਣੇ ਟੋਟੇ ਪਏ ਹੁੰਦੇ ਆ। ਇਸ ਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਦੇ ਦੇਣਾ ਔਰ ਆਪਾਂ ਦੋਨੋਂ ਸਾਈਡ ਇਸ ਨੂੰ ਜ਼ੋਰ ਲਾਵਾਂਗੇ ਔਰ ਇੱਥੇ ਹੋਲਡ ਕਰਾਂਗੇ, 1 2 3 4 5 6 7 8 9 10। ਦੋਨੋਂ ਸਾਈਡ ਤੋਂ ਧੱਕਣਾ ਆਪਾਂ ਇਹ। ਫਿਰ ਆਪਾਂ ਇੱਥੇ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10। ਫਿਰ ਦੱਬ ਦਾਂਗੇ, 1 2 3 4 5 6 7 8 9 10, then relax. ਇਸ ਦੇ ਵਿੱਚ ਤੁਸੀਂ 10 ਸੈੱਟ ਲਾਉਣੇ ਆ। ਇਹ ਹੋਗੀ ਤੁਹਾਡੀ ਤੀਜੀ ਕਸਰਤ। ਚੌਥੀ ਕਸਰਤ ਕੀ ਹੈ? ਇਹੀ ਰੋਲ ਤੁਸੀਂ ਗੋਡੇ ਦੇ ਥੱਲੇ ਰੱਖ ਦੇਣਾ ਔਰ ਤੁਸੀਂ ਇਸ ਨੂੰ ਜ਼ੋਰ ਦੀ ਦੱਬਣਾ ਥੱਲੇ ਨੂੰ ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10।
ਫਿਰ ਦੱਬ ਦਾਂਗੇ 1 2 3 4 5 6 7 8 9 10। ਫਿਰ ਦੱਬ ਦਾਂਗੇ 1 2 3 4 5 6 7 8 9 10, then relax. ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ ਇੱਧਰ ਔਰ 10 ਸੈੱਟ ਹੀ ਦੂਜੇ ਪਾਸੇ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ। ਨੈਕਸਟ ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹਦੇ ਵਿੱਚ ਤੁਸੀਂ ਕੀ ਕਰੋਗੇ? ਇਹੀ ਜਿਹੜਾ ਰੋਲ ਹੈ, ਇਹ ਤੁਸੀਂ ਗਿੱਟੇ ਦੇ ਥੱਲੇ ਰੱਖ ਦੇਣਾ ਇਸ ਜਗ੍ਹਾ ਤੇ, ਔਰ ਤੁਸੀਂ ਇਹਨੂੰ ਜ਼ੋਰ ਦੀ ਥੱਲੇ ਨੂੰ ਦੱਬਾਂਗੇ, ਪੂਰੀ ਜ਼ੋਰ ਦੀ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10। ਇਹ ਵੀ ਤੁਸੀਂ 10 ਵਾਰੀ ਕਰਨਾ। ਉਵੇਂ ਦੂਸਰੀ ਸਾਈਡ ਵੀ ਇਹੀ ਗਿੱਟੇ ਦੇ ਥੱਲੇ ਰੱਖ ਕੇ ਜ਼ੋਰ ਦੀ ਦੱਬਾਂਗੇ। 1 2 3 4 5 6 7 8 9 10। ਇਹ ਤੁਹਾਡੇ ਜਿਹੜੇ ਹੈਮਸਟ੍ਰਿੰਗ ਮਸਲਸ ਨੇ, ਉਹਨਾਂ ਦੇ ਲਈ ਬਹੁਤ ਲਾਹੇਵੰਦ ਕਸਰਤ ਆ। ਸੋ ਇਸ ਨੂੰ ਵੀ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ। ਹੁਣ ਜਿਹੜੀ ਉਦੋਂ ਅਗਲੀ ਕਸਰਤ ਆ, ਉਹ ਹੋਗੀ ਹਿਪ ਅਬਡਕਸ਼ਨ। ਆਪਾਂ ਕੀ ਕਰਾਂਗੇ? ਸਾਈਡ ਲੈ ਕੇ ਪੈ ਜਾਂਗੇ ਔਰ ਨੀਚੇ ਵਾਲੀ ਆਪਾਂ ਲੱਤ ਮੋੜ ਲੈਣੀ ਆ, ਉੱਪਰ ਵਾਲੀ ਸਿੱਧੀ ਉੱਪਰ ਆਪਾਂ ਚੱਕ ਦੇਣੀ ਆ ਹਵਾ 'ਚ, ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡਸ। 1 2 3 4 5 6 7 8 9 10। ਫਿਰ ਥੱਲੇ ਰੱਖ ਦਾਂਗੇ, ਫਿਰ ਉੱਪਰ ਚੱਕ ਦਾਂਗੇ। ਇਹ ਆਪਾਂ ਨੀਚੇ ਨਾਲੋਂ 1.5 ਫੁੱਟ ਲੱਤ ਉੱਪਰ ਚੱਕਣੀ ਆ ਔਰ ਇੱਥੇ ਆਪਾਂ 10 ਗਿਣਨੇ ਆ। 1 2 3 4 5 6 7 8 9 10। 10 ਵਾਰੀ ਉਧਰ, 10 ਵਾਰੀ ਉਧਰ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹ ਕੀ ਹੈ? ਤੁਸੀਂ ਇੱਥੇ ਬੈਠ ਜਾਓਗੇ ਇਦਾਂ ਕਰਕੇ। ਜਿਹੜੀ ਉਦੋਂ ਅਗਲੀ ਕਸਰਤ, ਆਪ ਉੱਚੀ ਜਗ੍ਹਾ ਤੇ ਬੈਠ ਜਾਂਗੇ ਔਰ ਇੱਥੋਂ ਆਪਾਂ ਹੱਥ ਰੱਖ ਕੇ ਪੱਟ ਥੱਲੇ ਜੁੜਿਆ ਰਹੇਗਾ, ਲੱਤ ਉੱਪਰ ਚੱਕਾਂਗੇ, ਪੈਰ ਅੰਦਰ ਮੋੜਾਂਗੇ ਔਰ ਸਿੱਧੇ ਬੈਠਾਂਗੇ ਔਰ ਸਾਹਮਣੇ ਦੇਖਾਂਗੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ ਲਈ। 1 2 3 4 5 6 7 8 9 10, then relax. ਇਹ ਵੀ ਤੁਸੀਂ 10 ਵਾਰੀ ਦੋਨੋਂ ਸਾਈਡ ਕਰਨਾ, ਪੈਰ ਅੰਦਰ ਮੋੜ ਲੈਣਾ, ਸਿੱਧਾ ਬੈਠਣਾ। ਐਦਾਂ ਕਰੋਗੇ ਕੋਈ ਫਾਇਦਾ ਨਹੀਂ ਹੋਣਾ। ਸਿੱਧੇ ਬੈਠਾਂਗੇ ਇਦਾਂ ਕਰਕੇ ਔਰ ਹੋਲਡ ਕਰਨਾ 10 ਸੈਕਿੰਡ ਲਈ, then ਆਪਾਂ ਫੇਰ ਰਿਲੈਕਸ ਹੋਵਾਂਗੇ। 1 2 3 4 5 6 7 8 9 10, then relax. ਇਹ ਹੋ ਗਈ ਤੁਹਾਡੀ ਉਦੋਂ ਅਗਲੀ ਕਸਰਤ। 10 ਵਾਰੀ ਇੱਧਰ, 10 ਵਾਰੀ ਇੱਧਰ। ਉੱਚੀ ਜਗ੍ਹਾ ਤੇ ਬੈਠ ਕੇ ਕਰ ਸਕਦੇ ਹਾਂ, ਬੈੱਡ ਬਾਕਸ ਤੇ ਬੈਠ ਕੇ ਕਰ ਸਕਦੇ ਹਾਂ, ਉੱਚੀ ਕੁਰਸੀ ਤੇ ਬੈਠ ਕੇ ਕਰ ਸਕਦੇ ਹਾਂ। ਧਿਆਨ ਰਹੇ ਸਿੱਧੇ ਬੈਠ ਕੇ ਕਰਨਾ, ਪੱਟ ਨਾਲ ਜੁੜਿਆ ਹੋਵੇ, ਇਹ ਤੁਹਾਡੇ ਗੋਡੇ 'ਚ ਜਾਨ ਪਾਏਗਾ। ਹੁਣ ਚੱਲਦੇ ਹਾਂ ਸਭ ਤੋਂ ਵਧੀਆ ਐਕਸਰਸਾਈਜ਼ ਵੱਲ। ਅਗਲੀ ਕਸਰਤ ਆ, ਇਹ ਆਪਣੇ ਕੋਲ ਮਾਡਲ ਬੈਠਾ, ਇਹਦੇ ਆਪਾਂ ਪੈਰਾਂ 'ਚ ਨਾ 2 ਕਿਲੋ ਭਾਰ ਉਧਰ, 2 ਕਿਲੋ ਭਾਰ ਇੱਧਰ। ਇਹਨੂੰ ਕਹਿੰਦੇ ਆ ਵੇਟ ਕਫ। ਤੁਸੀਂ ਬਾਜ਼ਾਰ 'ਚੋਂ ਖਰੀਦ ਸਕਦੇ ਹੋ, ਆਰਾਮ ਨਾਲ ਇਹ ਮਿਲ ਜਾਂਦਾ। ਅਗਰ ਤੁਹਾਡੇ ਕੋਲੇ ਨਹੀਂ ਹੈ ਤਾਂ ਘਬਰਾਉਣਾ ਨਹੀਂ, ਲਿਫਾਫੇ 'ਚ 2 ਕਿਲੋ ਨੂਣ ਜਾਂ 2 ਕਿਲੋ ਰੇਤਾ ਇੱਕ ਪਾਸੇ, 2 ਕਿਲੋ ਰੇਤਾ ਇੱਕ ਪਾਸੇ ਪਾ ਲਓ ਔਰ ਇਦਾਂ ਤੁਸੀਂ 5 ਮਿੰਟ ਲਈ ਲੱਤਾਂ ਹਿਲਾਉਣੀਆਂ ਨੇ ਪਹਿਲੇ ਦਿਨ ਔਰ ਦੂਜੇ ਦਿਨ ਵੀ 5 ਮਿੰਟ ਲਈ। ਪਹਿਲੇ ਹਫਤੇ 5-5 ਮਿੰਟ ਲਈ ਆਪਾਂ ਇਦਾਂ ਹਿਲਾਉਂਦੇ ਰਵਾਂਗੇ। ਕੀ ਹੋਏਗਾ? ਭਾਰ ਨਾਲ ਜਿਹੜਾ ਗੈਪ ਹੈ ਉਹ ਵਧਣਾ ਸ਼ੁਰੂ ਹੋਏਗਾ। ਔਰ ਤੁਸੀਂ ਇਸ ਨੂੰ ਕੰਟੀਨਿਊ ਕਰਨਾ, ਦੂਸਰੇ ਹਫਤੇ 10 ਮਿੰਟ ਤੱਕ ਲੈ ਜਾਣਾ, ਤੀਸਰੇ ਹਫਤੇ ਤੁਸੀਂ 15 ਮਿੰਟ ਤੱਕ ਲੈ ਜਾਣਾ, ਇਦਾਂ ਹੀ ਹਿਲਾਉਂਦੇ ਰਹਿਣਾ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਰਕ ਪਏਗਾ। ਇਹ ਹੋਗੀ ਤੁਹਾਡੀ ਲਾਸਟ ਕਸਰਤ।
ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਹਾਨੂੰ ਤੁਹਾਡੇ ਆਰਥੋਪੈਡਿਸ਼ਨ ਨੇ ਤੁਹਾਨੂੰ ਕਹਿਤਾ ਹੈ ਵੀ ਗੋਡੇ ਅੱਜ ਨਵੇਂ ਪਵਾ ਲਓ, ਸੋ ਤੁਸੀਂ ਘਬਰਾਉਣਾ ਨਹੀਂ ਹੈ। ਅਗਰ ਤੁਹਾਡੀ ਕੋਈ ਮਜਬੂਰੀ ਹੈ, ਤੁਸੀਂ ਗੋਡੇ ਨਵੇਂ ਨਹੀਂ ਪਵਾ ਸਕਦੇ, ਤਾਂ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਬਹੁਤ ਜਲਦੀ ਤੁਹਾਨੂੰ ਆਰਾਮ ਮਿਲਣ ਵਾਲਾ ਹੈ। ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਕਸਰਤਾਂ ਕਰਨੀਆਂ ਸ਼ੁਰੂ ਕਰਤੀਆਂ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਔਰ ਅਗਰ ਤੁਸੀਂ ਸਾਡੇ ਤੋਂ ਕੋਈ ਵੀ ਸਲਾਹ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਡਿਸਕ੍ਰਿਪਸ਼ਨ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।